ਸਟੇ ਕੱਢਣ ਲੋੜ ਆ?
ਆਹ ਕੱਢੋ ਤੁਸੀਂ।
ਆਹ ਸਟੇ ਹੈ ਜੀ। ਮੈਨੂੰ ਪਤਾ ਜੀ ਸਟੇ ਹੈ। ਸਟੇ ਦਾ।
ਥੋੜ੍ਹਾ ਪਿੱਛੇ।
ਕੱਢਿਓ ਸਾਰੇ।
ਹੁਣ ਨਾ ਇਸ਼ਾਰਾ ਕਰੋ ਮਾੜਾ ਇੱਧਰ।
ਹੱਥ ਨਾਲ ਕਰ।
ਇੱਧਰ ਇਸ਼ਾਰਾ ਕਰੋ ਇੱਧਰ।
ਹੱਥ ਨਾਲ ਕਰੋ।
ਇੱਧਰ ਇਸ਼ਾਰਾ ਕਰੋ, ਫੋਨ ਬੰਦ ਕਰ ਲਓ 2 ਮਿੰਟ।
ਬਾਅਦ ਚ ਕਰ ਦੂੰ।
ਐਂ ਕਰਕੇ ਕਰੋ।
ਸਟੇ ਕੱਢਣ ਲੋੜ ਹੈ।
ਕਿਹੜਾ ਪਿੰਡ ਹੈ ਜੀ?
ਪਹੂਵਿੰਡ ਜੀ।
ਇਹ ਕੀ ਮਸਲਾ ਕੀ ਹੈ ਜਿਹੜਾ ਜ਼ਮੀਨ ਦੇ ਵਿੱਚ ਖਲੋ ਕੇ ਤੁਸੀਂ ਇੱਕ ਦਰਖਾਸਤ ਵਿਖਾਉਂਦੇ ਜੀ ਤੇ ਇੱਕ ਜ਼ਮੀਨ ਵਿਖਾਉਂਦੇ ਜੀ?
ਮਸਲਾ ਇਹ ਜੀ, ਮੈਂ ਸੁਖਵਿੰਦਰ ਸਿੰਘ ਸਨ of Kulwant Singh, Dalbir Kaur ਤੇ ਵਾਈਫ ਆਫ ਕੁਲਵੰਤ ਸਿੰਘ ਤੋਂ ਜ਼ਮੀਨ ਦਾ ਬਿਆਨਾ ਕੀਤਾ ਸੀ 31/10/2022 ਨੂੰ। 18 ਲੱਖ ਉਹਨੇ ਬਾਹਰ ਜਾਣ ਵਾਸਤੇ 18 ਲੱਖ ਰੁਪਏ ਮੇਰੇ ਤੋਂ ਲਿਆ ਜੀ। ਬਾਹਰ ਜਾਣ ਵਾਸਤੇ ਉਹਨੇ ਕੈਸ਼ ਲਿਆ ਜੀ, ਕੈਸ਼ ਮੈਨੂੰ ਚਾਹੀਦਾ, ਬਿਆਨਾ ਮੈਨੂੰ ਲਿਖਤਾ ਜੀ। ਉਹਦੀ ਪੈਲੀ ਤੇ ਰਜਿਸਟਰੀ ਤੇ ਮੈਨੂੰ ਕਿਹਾ ਤੇ ਉਹਦਾ ਮੇਰੀ ਪੈਲੀ ਤੇ ਲੋਨ ਆ ਕਿ ਮੈਂ ਬਾਹਰੋਂ ਆਣ ਕੇ ਤੇ ਆਪਦਾ ਲੋਨ ਤਾਰੂੰਗਾ ਤੇ ਫਿਰ ਤੁਹਾਨੂੰ ਮੈਂ ਰਜਿਸਟਰੀ ਕਰ ਦੂੰਗਾ। 2 ਸਾਲ ਦਾ ਟਾਈਮ ਲੈ ਲਿਆ ਜੀ ਉਹਨੇ। ਫਿਰ ਉਹ ਸਾਲ ਕੁ ਬਾਅਦ, 1.5 ਸਾਲ ਬਾਅਦ ਵਾਪਸ ਆ ਗਿਆ। ਹੁਣ ਉਹਨੇ ਕੀਤਾ ਜੀ ਨਵੰਬਰ ਦੇ ਵਿੱਚ ਥਰਡ ਪਰਸਨ ਨੂੰ ਕਿਸੇ ਨੂੰ ਮੁਖਤਿਆਰਨਾਮਾ ਦੇ ਕੇ, ਪਾਵਰ ਅਟਰਨੀ ਕਿਸੇ ਨੂੰ ਦੇ ਕੇ, ਉਹ ਤੋਂ ਰਜਿਸਟਰੀ ਅਮਰਜੀਤ ਸਿੰਘ ਸਨ of Sucha Singh ਇਹਨਾਂ ਦੇ ਪਰਿਵਾਰ ਦੇ ਨਾਂ ਕਰਤੀ ਉਹਨੇ ਜੀ। ਮੈਨੂੰ ਜਦੋਂ ਪਤਾ ਲੱਗਾ, ਲੋਕਾਂ ਦੱਸਿਆ ਕਿ ਇਹ ਗੱਲ ਉਹਨੇ ਰਜਿਸਟਰੀ ਕਰਤੀ ਆ, ਤੇਰਾ ਉਹ ਹੋ ਗਿਆ, ਆ ਗਿਆ, ਮੈਨੂੰ ਦੱਸਦੇ ਲੋਕ। ਮੈਂ ਫਿਰ ਪਤਾ ਕੀਤਾ ਜਦੋਂ ਤੇ ਮੈਂ ਆਪਣੀ ਹਾਜ਼ਰੀ ਉੱਥੇ ਮੇਰਾ ਟਾਈਮ ਸੀ, ਮੈਂ ਆਪਣੇ ਟਾਈਮ ਤੇ ਹਾਜ਼ਰੀ ਲਵਾ ਕੇ ਤਹਿਸੀਲਦਾਰ ਸਾਹਿਬ ਦੇ ਪੇਸ਼ ਹੋ ਕੇ ਉੱਥੇ ਹਾਜ਼ਰੀ ਲਵਾਈ ਆ, ਫੋਟੋ ਸੇਵਾ ਕੇਂਦਰ ਲਵਾਈ ਆ, ਫਿਰ ਮੈਂ ਜੀ ਪੱਟੀ ਤਹਿਸੀਲੇ ਕੇਸ ਕਰਤਾ ਜੀ।
ਜਿਹੜਾ ਬਿਆਨਾ ਹੋਇਆ ਸੀਗਾ, ਉਹ ਤੁਸੀਂ ਰਜਿਸਟਰਡ ਕਰਾਇਆ ਸੀਗਾ ਕਿ ਬਾਹਰ ਦਾ ਬਿਆਨਾ ਸੀ?
ਹਾਂਜੀ, ਨਹੀਂ ਜੀ, ਬਿਆਨਾ ਹੈਗਾ ਬਾਹਰ ਦਾ ਸੀ, ਪਹਿਲਾਂ ਆਨਲਾਈਨ ਸਟਾਂਪ ਸੀ।
ਆਨਲਾਈਨ ਸਟਾਂਪ ਸੀਗਾ।
ਹਾਂਜੀ, ਆਨਲਾਈਨ ਸਟਾਂਪ ਸੀ।
ਤੇ ਹੁਣ ਮਸਲਾ ਕੀ ਬਣਿਆ ਜੀ?
ਮਸਲਾ ਇਹ ਜੀ, ਮੈਂ ਸਟੇ ਦਿੱਤਾ ਸੀ ਮੈਨੂੰ ਸਟੇਟਸ ਸਟੇ ਅਦਾਲਤ ਨੇ। ਪਹਿਲੀ ਮੈਂ ਉਦੋਂ ਦੀ 3 ਸਾਲ ਜਦੋਂ ਦਾ ਬਿਆਨਾ ਵਾ ਉਦੋਂ ਦਾ ਕਬਜ਼ਾ ਉਹ ਦੇ ਗਿਆ ਸੀ ਮੈਨੂੰ, ਪਹਿਲੀ ਮੈਂ ਵਾਹੁਣ ਦਿਆਂ ਵਾਂ। ਹੁਣ ਇਹ ਅਮਰਜੀਤ ਸਿੰਘ ਆਣ ਕੇ ਕਣਕ ਵੱਢ ਕੇ ਮੈਂ ਮੂੰਗੀ ਬੀਜੀ ਸੀ 20/4 ਨੂੰ ਜੀ, 20/5 ਨੂੰ।
ਇਹ ਕਬਜ਼ਾ ਤੁਹਾਡਾ ਹੀ ਹੈ?
ਕਬਜ਼ਾ ਮੇਰਾ ਹੀ ਹੈ ਜੀ। ਕਬਜ਼ਾ
ਇਹ ਜਿਹੜੇ ਬਿਆਨੇ ਤੋਂ ਬਾਅਦ ਕੋਈ ਪੇਮੈਂਟ ਵੀ ਤੁਹਾਡੇ ਵੱਲੋਂ ਦਿੱਤੀ ਗਈ ਹੈ?
ਨਹੀਂ, ਬਿਆਨੇ ਤੋਂ ਉਦੋਂ ਦਿੱਤੀ, ਬਿਆਨੇ ਤੋਂ ਬਾਅਦ ਚ ਕੋਈ ਨਹੀਂ, ਉਦੋਂ ਜਦੋਂ ਬਿਆਨਾ ਹੋਇਆ ਉਦੋਂ ਦਿੱਤੀ 18 ਲੱਖ ਰੁਪਏ ਜੀ।
ਕਿੰਨੇ ਪੈਸੇ ਦਿੱਤੇ ਕਾਹਦੇ ਰਾਹੀਂ ਦਿੱਤਾ ਸੀ?
ਉਹ ਕੈਸ਼ ਦਿੱਤਾ ਸੀ, ਕਹਿੰਦਾ ਬਾਹਰ ਵਾਸਤੇ ਮੈਂ ਕੈਸ਼ ਦੇਣੇ, ਏਜੰਟ ਕਿਸੇ ਨੂੰ ਦੇਣੇ ਪੈਸੇ, ਇਹਨਾਂ ਕੈਸ਼ ਹੀ ਚਾਹੀਦੇ ਮੈਨੂੰ।
ਜਿਹੜਾ ਬਿਆਨਾ ਕਰਾਇਆ ਉਹਦੇ ਜਿਹੜੇ ਗਵਾਹ ਆ ਉਹ ਪਿੰਡ ਦੇ ਸੀ ਕਿ ਲਾਂਭ?
ਨਹੀਂ ਜੀ, ਪਿੰਡ ਦੇ ਅੰਦਰ ਬੰਦਾ ਪਾਉਣਾ ਕੋਈ ਨਹੀਂ ਜੀ, ਬਾਹਰ ਦੇ ਜੀ।
ਹਾਂਜੀ।
ਪਿੰਡ ਦਾ ਆਉਂਦਾ ਸੀ, ਪਤਾ ਲੱਗ ਜਾਂਦਾ ਲੋਕਾਂ ਨੂੰ ਮੇਰੀ ਬੇਇੱਜ਼ਤੀ ਹੋਣੀ ਆ ਤੇ ਮੈਂ ਚੋਰੀ ਕਰਨਾ ਕੰਮ ਮੈਂ ਨਹੀਂ ਕਰਨਾ, ਦੱਸਣਾ ਕਿਸੇ ਨੂੰ ਪਿੰਡ ਨੂੰ। ਪਿੰਡ
ਕੋਈ ਸਬੂਤ ਹੈਗਾ ਤੁਹਾਡੇ ਕੋਲ ਜਿਹੜਾ ਤੁਸੀਂ ਉਹਨਾਂ ਨੂੰ ਪੈਸੇ ਦਿੱਤੇ ਠੱਗ?
ਬਿਲਕੁਲ ਜੀ, ਸਬੂਤ ਗਵਾਹ ਜੀ ਸਾਹਮਣੇ, ਜਿਹੜੇ ਗਵਾਹ ਮੇਰੇ ਨਾਲ ਸਨਗੇ ਤੇ ਉਹ ਗਵਾਹ ਮੇਰੇ ਕੋਲ ਮੌਜੂਦ ਹੈ ਜੀ।
ਹੁਣ ਮੰਗ ਕੀ ਕਰਦੇ ਜੀ?
ਮੰਗ ਇਹ ਕਰਦੇ ਜੀ, ਅਮਰਜੀਤ ਸਿੰਘ ਘੜੀ ਮੁੜੀ ਹਥਿਆਰ ਲੈ ਕੇ ਪੈਲੀ ਵਾਹੁਣ ਆਉਂਦਾ ਜੀ, ਇੱਥੇ ਮੇਰਾ ਕੋਈ ਨੁਕਸਾਨ ਹੋ ਗਿਆ ਜਾਂ ਮੇਰੇ ਕਿਸੇ ਜੀਅ ਦਾ ਹੋ ਗਿਆ, ਇਹ ਅਮਰਜੀਤ ਹੋਣੀ ਮੈਂ ਦਰਖਾਸਤ ਦਿੱਤੀ ਹੈ ਥਾਣੇ ਜੀ, ਪਹਿਲਾਂ 20 ਤਰੀਕ ਨੂੰ ਦਿੱਤੀ ਸੀ ਜਦੋਂ ਮੂੰਗੀ ਵਾਹੀ, ਉਦੋਂ ਮੇਰੀ ਕੋਈ ਸੁਣਵਾਈ ਨਹੀਂ ਹੋਈ। ਹੁਣ ਇਹ ਪਰਸੋਂ ਫਿਰ 4 ਤਰੀਕ ਨੂੰ 5 ਨੂੰ ਮੈਂ ਦਰਖਾਸਤ ਦੇ ਕੇ ਆਇਆ ਜੀ। ਇਥੋਂ ਟਰੈਕਟਰ ਪੈਲੀ ਵਾਹੁਣ ਦਾ, ਰੂਟਾਵੇਟਰ ਇੱਕ ਟਰੈਕਟਰ ਮਗਰ ਪਿਆ ਸੀ ਸੋਨਾਲੀਕਾ ਦੇ।
ਕਬਜ਼ਾ ਤੁਹਾਡਾ ਹੀ ਹੈ ਜੀ ਪੈਲੀ?
ਕਬਜ਼ਾ ਮੇਰਾ ਹੀ ਜੀ, ਕਬਜ਼ਾ ਮੇਰਾ ਹੀ।
ਇਹ ਬਿਆਨੇ ਦੇ ਆਧਾਰ ਤੇ ਕਬਜ਼ਾ ਕਿ ਰਜਿਸਟਰੀ ਵਗੈਰਾ ਵੀ ਕੁਛ ਹੈ?
ਨਹੀਂ ਜੀ, ਬਿਆਨੇ ਦੇ ਆਧਾਰ ਤੇ ਕਬਜ਼ਾ ਜੀ। ਬਿਆਨਾ ਜੋ ਦਿੱਤਾ, ਬਿਆਨਾ ਦਿੱਤਾ ਜੀ, ਪੈਸੇ ਮੈਂ 18 ਲੱਖ ਦੇਤਾ।
ਤੁਸੀਂ ਸਟੇ ਵੀ ਲਿਆਂਦਾ ਤੁਸੀਂ?
ਸਟੇ ਲਿਆਂਦਾ ਜੀ, ਅਦਾਲਤ ਦਾ ਸਟੇ ਹੈ ਮੇਰੇ ਨਾਲ ਜੀ, ਸਟੇਟਸ ਸਟੇ ਹੈ ਜੀ ਕਿ ਜਿੱਦਾਂ ਤੁਹਾਨੂੰ ਕਬਜ਼ਾ ਦੇ ਕੇ ਗਿਆ ਤੁਹਾਡੇ ਰਹੂਗਾ ਜੀ।
ਤੇ ਜਿਹੜਾ ਹੁਣ ਤੁਸੀਂ ਦੱਸਣ ਦੇ ਜੇ ਕਿ ਹਾਂ ਵੀ ਤੁਹਾਡੇ ਆ ਕੇ ਮੂੰਗੀ ਵਾਹੀ, ਉਹਦਾ ਕੀ ਹੈ?
ਉਹਦਾ ਮੂੰਗੀ ਜੀ, ਮੈਂ ਮੂੰਗੀ ਬੀਜੀ ਸੀ ਕਿ ਚੱਲ ਕੋਈ ਰੂੜੀ ਬਣ ਜੇ, ਕੁਛ ਹੋ ਜੇ, ਉਹ ਦਾਲ ਬਣ ਜੂਗੀ, ਤੇ ਉਹਨਾਂ ਨੇ ਆਣ ਕੇ ਇਹਨਾਂ ਨੇ ਅਮਰਜੀਤ ਸਿੰਘ ਉਹਨਾਂ ਨੇ ਬੰਦੇ ਲਿਆ ਕੇ ਵਾਹ ਕੱਤੀ।
ਇਹ ਜਦੋਂ ਵਾਹੀ ਹੋਇਆ ਕੋਈ ਦਰਖਾਸਤ ਦਿੱਤੀ ਤੁਸੀਂ?
ਦਰਖਾਸਤ ਦਿੱਤੀ ਹੈ ਜੀ, ਡੀਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ ਜੀ ਇੱਕ, ਮੈਂ ਉਸ ਤੋਂ ਬਾਅਦ ਐਸਐਸਪੀ ਸਾਹਿਬ ਨੂੰ ਦੇ ਕੇ ਆਇਆ ਜੀ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੇਰੇ ਕੋਲ ਉਸ ਟਾਈਮ ਦੀ ਵੀਡੀਓ ਵੀ ਹੈਗੀ ਆ ਕਿ ਇਹ ਪੈਲੀ ਵਾਹੁੰਦੇ ਆ। ਨਿਰਮਲ ਸਿੰਘ ਖਲੋਤਾ ਸੀ ਦਾ ਸੜਕ ਤੇ ਖਲੋਤਾ ਸੀ ਗੱਡੀ ਡੱਕ ਕੇ, ਮੈਂ ਡਰਦੇ ਨੇ ਮੈਂ ਪਿਛਾਂਹ ਰਿਹਾ ਕਿੱਲਾ ਬੈਗ ਦੇ ਉੱਤੇ ਸੜਕ ਦੇ ਉੱਤੇ ਰਿਹਾ, ਉੱਥੇ ਮੈਂ ਵੀਡੀਓ ਬਣਾਈ ਹੈ ਜੀ ਇਹਨਾਂ ਦੀ।
ਕੀ ਇਹ ਕੋਈ ਹਥਿਆਰ ਵੀ ਸੀ ਉਹਨਾਂ ਦੇ?
ਹਥਿਆਰ ਇਹਨਾਂ ਦੇ ਕੋਲ ਸੀ, ਗੱਡੀਆਂ 'ਚ ਰੱਖੇ ਸੀ ਇਹਨਾਂ ਪਾਸੇ ਰੱਖੇ ਸੀ, ਸਾਹਮਣੇ ਨਹੀਂ ਇਹਨਾਂ ਦੇ।
ਫੜੇ ਪੁਲਿਸ ਨੇ?
ਨਹੀਂ, ਪੁਲਿਸ ਨੇ ਉਦੋਂ ਨਹੀਂ ਫੜੇ ਜੀ। ਹੁਣ ਜਿਹੜੀ ਦਰਖਾਸਤ ਦਿੱਤੀ ਆ, ਹੁਣ ਦਿੱਤੀ ਹੈ ਪਹਿਲੀ ਵਾਰੀ, ਰੋਟਾਵੇਟਰ ਟਰੈਕਟਰ ਇਹਨਾਂ ਫੜ ਕੇ ਖੜਿਆ ਜੀ। ਇੱਕ ਟਰੈਕਟਰ ਜੌਨ ਡੀਅਰ ਦੇ ਮਗਰ ਜਨਰੇਟਰ ਸੀ ਉਦੋਂ, ਇੱਕ 315, ਇੱਕ ਦਨਾਲੀ 29 ਰੌਂਦ ਸੀ।
ਇੱਕ ਚੱਲਣ ਦੇ ਨਾ।
ਅਸੀਂ 12 ਬੋਰ ਦੇ ਤੇ 16 ਕੇ 17 ਰੋ ਅਸੀਂ 315 ਦੇ। ਉਹ ਪੁਲਿਸ ਨੂੰ ਮੈਂ ਖੁਦ ਇੱਥੇ ਫੜਾਇਆ ਆਣ ਕੇ ਨਾਲ, ਐਸਐਚਓ ਸਾਹਿਬ ਦੇ ਮੈਂ ਨਾਲ ਆਇਆ ਇੱਥੇ ਜੀ।
ਤਾਂ ਕੀ ਮੰਗ ਕਰੋਗੇ ਹੁਣ?
ਮੰਗ ਇਹ ਕਰਦੇ ਹਾਂ ਜੀ, ਇਹਨਾਂ ਤੋਂ ਮੈਨੂੰ ਖਤਰਾ, ਮੈਨੂੰ ਪ੍ਰਸ਼ਾਸਨ ਪਹਿਲੀ ਵਾਰ ਸਟੇ ਸਰਕਾਰ ਨੇ ਦਿੱਤਾ ਜੀ। ਜੇ ਮੇਰਾ ਡਾਕੂਮੈਂਟ ਝੂਠੇ ਆ, ਅਦਾਲਤ ਦੇ ਕੇਸ ਚੱਲਦਾ ਜੀ। ਜੇ ਮੈਨੂੰ ਮੇਰੇ ਜਾਂਦੀ ਪੈਲੀ ਜੀ ਉਹ ਜਾ ਸਕਦੀ, ਜੋ ਵੀ ਕਾਨੂੰਨ ਫੈਸਲਾ ਕਰੂਗਾ ਮੈਨੂੰ ਮਨਜ਼ੂਰ ਹੋਊਗਾ ਜੀ। ਪਰ ਇਹ ਇਹਨਾਂ ਦਾ ਕਿ ਜੀ ਮੈਂ ਪੈਲੀ ਵਾਹੁਣ ਆਉਣਾ ਤੇ ਹਥਿਆਰ ਲੈ ਕੇ ਸਾਰੇ ਬੰਦੇ ਲੈ ਕੇ ਆ ਜਾਂਦੇ ਆ ਜੀ ਇੱਥੇ ਨੂੰ, ਜਾਂ ਕੋਈ ਵੀ ਨੁਕਸਾਨ ਹੁੰਦਾ ਤੇ ਇਹ ਬੰਦੇ ਸਾਰੇ ਜਦੋਂ ਦਰਖਾਸਤ ਦਿੱਤੀ ਹੈ ਮੈਂ, ਸਾਰੇ ਬੰਦੇ ਜ਼ਿੰਮੇਵਾਰ ਹੋਣਗੇ ਜੀ। ਭਾਈ ਜਾਵੇ ਤੇ ਮੈਨੂੰ ਨਿਆਂ ਦਿਵਾਇਆ ਜਾਵੇ।
ਕੀ ਕਹਿੰਦੇ?
ਜੀ ਮੈਨੂੰ ਨਿਆਂ ਦਿਵਾਇਆ ਜਾਵੇ, ਮੇਰੀ ਪੈਲੀ ਮੈਨੂੰ ਵਾਹੀ ਜਾਵੇ।
ਨਾ ਕੀ ਭਾਈ ਆਪਣਾ?
ਦਿਲਬਾਗ ਸਿੰਘ ਜੀ।
ਕਿਹੜਾ ਪਿੰਡ ਆ?
ਪਹੂਵਿੰਡ ਜੀ।
ਕੀ ਮਸਲਾ ਜਿਹੜਾ ਪੈਲੀ ਦਾ ਜਿਹੜਾ?
ਪੈਲੀ ਦਾ ਮਸਲਾ ਆ ਜੀ, ਇਹਨੇ ਬਿਆਨਾ ਕੀਤਾ ਸੀ ਪੈਲੀ ਦਾ।
ਕਿਹਨੇ ਕੀਤਾ ਇਹ ਬਿਆਨਾ?
ਸੁਖਰਾਜ ਸਿੰਘ ਨੇ।
ਹਾਂਜੀ।
ਤੇ 2-3 ਸਾਲ ਤੋਂ ਇਹ ਪੈਲੀ ਵਾਹ ਰਿਹਾ ਵਾ, ਇਹ ਕਬਜ਼ਾ ਇਹਦਾ ਸੀ।
ਹਾਂਜੀ।
ਤੇ ਹੁਣ ਆਣ ਕੇ ਤੇ ਦੂਸਰੀ ਧਿਰ ਨੇ ਪੈਲੀ ਵਾਹ ਦਿੱਤੀ ਹੈ।
ਕਿੰਨੇ ਵਾਹੀ ਹੈ ਜੀ?
ਅਮਰਜੀਤ ਸਿੰਘ ਨੇ।
ਉਹ ਕੌਣ ਹੈ ਇੱਥੋਂ ਹੀ?
ਉਹ ਪਹੂਵਿੰਡ ਦੇ ਸਾਬਕਾ ਸਰਪੰਚ ਆ।
ਕੋਈ ਦਰਖਾਸਤ ਦਿੱਤੀ ਹੈ ਇਸ ਸੰਬੰਧੀ?
ਦਰਖਾਸਤ ਇਹਨੇ ਦੋ ਵਾਰਾਂ ਦਿੱਤੀ ਆ, ਇੱਥੇ ਤਰਨ ਤਾਰਨ ਵੀ ਦਿੱਤੀ ਆ, ਭਿੱਖੀਵਿੰਡ ਵੀ ਦਿੱਤੀ।
ਕੋਈ ਕਾਰਵਾਈ ਹੋਈ?
ਕਾਰਵਾਈ ਜਦੋਂ ਬਾਅਦ ਚ ਦਿੱਤੀ ਦਰਖਾਸਤ, ਉਦੋਂ ਆਈ ਆ ਪੁਲਿਸ, ਪਹਿਲਾਂ ਕੋਈ ਨਹੀਂ ਆਇਆ।
ਹੁਣ ਮੰਗ ਕੀ ਕਰਦੇ ਜੀ?
ਮੰਗ ਕਰਦੇ ਵੀ ਇਹਨਾਂ ਨੂੰ ਸਾਫ਼ ਦਿੱਤਾ ਜਾਵੇ।
ਕੀ ਅਦਾਲਤੀ ਸਟੇ ਹੈਗਾ ਇਹਨਾਂ ਕੋਲ ਕੋਈ?
ਅਦਾਲਤੀ ਸਟੇ ਇਹਨਾਂ ਦੇ ਕੋਲ ਆ।
ਤੇ ਫਿਰ ਵੀ ਉਹ ਪੈਲੀ ਵਾਹੁਣ ਆਉਂਦੇ ਨੇ?
ਹਾਂਜੀ।
ਜ਼ੀਰੋ ਕਰੋ ਬਿਆਨਾ।
ਨਹੀਂ, ਆਹ ਬਿਆਨਾ ਇਹਦੋਂ ਲਾਗੂ। ਤੇ ਹਾਂਜੀ ਭਾਈ, ਨਾਂ ਕੀ ਆਪਣਾ ਜੀ?
ਮੈਂ ਅਮਰਜੀਤ ਸਿੰਘ, ਸਾਬਕਾ ਸਰਪੰਚ ਪਹੂਵਿੰਡ।
ਇੱਕ ਸੁਖਰਾਜ ਸਿੰਘ ਹੈ ਤੁਹਾਡੇ ਪਿੰਡ ਦੇ, ਉਹਨਾਂ ਨੇ ਤੁਹਾਡੇ ਤੇ ਦੋਸ਼ ਲਾਏ ਆ ਕਿ ਤੁਸੀਂ ਉਹਨਾਂ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰ ਰਹੇ। ਕੀ ਮਾਮਲਾ ਕੀ ਹੈ ਜੀ ਇਹ?
ਮਾਮਲਾ ਅਸਲ 'ਚ ਇਹ ਹੈ ਵੀ ਇਹ ਜ਼ਮੀਨ ਹੈਗੀ ਆ ਸੁਖਵਿੰਦਰ ਸਿੰਘ ਪੁੱਤਰ ਕੁਲਵੰਤ ਸਿੰਘ ਤੇ ਦਲਬੀਰ ਕੌਰ ਪਤਨੀ ਕੁਲਵੰਤ ਸਿੰਘ ਦੇ ਨਾਂ। 1.5 ਕਿੱਲਾ ਤੇ 1 ਮਰਲਾ ਜ਼ਮੀਨ ਆ। ਉਹਨਾਂ ਨੇ 30/7/2022 ਨੂੰ ਮੇਰੇ ਨਾਲ ਬਿਆਨਾ ਕੀਤਾ ਹੈ। ਇਹ ਬਿਆਨੇ ਦੀ ਕਾਪੀ ਹੈ, ਬਕਾਇਦਾ ਉਹਨਾਂ ਦੀਆਂ ਫੋਟੋ ਲੱਗੀਆਂ ਨੇ। ਅੱਗੇ ਡੇਟਾਂ ਵਧੀਆਂ ਨੇ ਇਹਦੀਆਂ, ਜਿਵੇਂ ਜਿਵੇਂ ਉਹਨਾਂ ਤੋਂ ਲਿਮਟ ਨਹੀਂ ਕਰੀ, ਤਿਵੇਂ ਤਿਵੇਂ ਡੇਟਾਂ ਵਧਦੀਆਂ ਗਈਆਂ। ਆਹ ਸਾਰੀ ਲਿਖਾਈ ਉਹ ਸੁਖਵਿੰਦਰ ਸਿੰਘ ਦੇ ਹੱਥ ਦੀ ਹੈ, ਉਹਨੇ ਆਪ ਹੱਥ ਨਾਲ ਸਾਰੀ ਲਿਖਾਈ ਕੀਤੀ ਹੈ। ਜਦੋਂ ਲੱਖ ਲੱਖ ਰੁਪਈਆ ਅਸੀਂ ਨਾਲ ਹੋਰ ਦੇ ਦਿੰਦੇ ਉਹਨਾਂ ਨੂੰ ਵੀ ਆਹ ਤੁਸੀਂ ਲੈ ਲਓ ਤੇ ਡੇਟ ਵਧਾ ਲਓ। ਇਹ ਬਿਆਨਾ ਹੈ। ਫਿਰ ਸਾਡੀ 5/11, ਫਿਰ ਅਸੀਂ ਇੱਕ ਜਦੋਂ ਸਾਡੀ ਲਿਮਟ ਤਾਰਤੀ ਅਸੀਂ, ਫਿਰ ਅਸੀਂ ਇੱਕ ਰਜਿਸਟਰਡ ਮੁਖਤਾਰਨਾਮਾ ਉਹਨਾਂ ਦੇ ਕਿਸੇ ਰਿਸ਼ਤੇਦਾਰ ਦੇ ਨਾਲ ਲਿਆ, ਜਿਹੜਾ ਰਜਿਸਟਰਡ ਆ, ਜਿਹਤੇ ਪਿੰਡ ਪਹੂਵਿੰਡ ਦਾ ਨੰਬਰਦਾਰ ਪਰਨਿੰਦਰਜੀਤ ਸਿੰਘ ਗਵਾਹ ਆ। ਇਹ ਨਹੀਂ ਕਿ ਕੋਈ ਬਾਹਰ ਦਾ ਬਿਆਨਾ, ਮੁਖਤਾਰਨਾਮਾ ਲਿਖਿਆ ਜਾਂ ਪੱਟੀਓਂ ਜਾ ਕੇ ਲਿਖਿਆ, ਭਿੱਖੀਵਿੰਡ ਦਾ ਹੈ ਮੁਖਤਾਰਨਾਮਾ।
ਇਸ ਮੁਖਤਾਰਨਾਮੇ ਵਾਲੇ ਨੇ 5/11/24 ਨੂੰ ਸਾਨੂੰ ਇੱਕ ਬੈ ਰਜਿਸਟਰੀ ਜਿਹੜੀ ਆ, ਉਹ ਬੈ ਦੀ, ਮੇਰੀ ਪਤਨੀ ਦਲਜੀਤ ਕੌਰ ਤੇ ਨਿਰਮਲ ਸਿੰਘ ਦੀ ਪਤਨੀ ਜਸਵਿੰਦਰ ਕੌਰ, ਉਹਨਾਂ ਦੇ ਨਾਲ ਜੇ ਬੈ ਦੀ ਜਿਹੜੀ ਰਜਿਸਟਰੀ ਆ, ਉਹ ਸਾਨੂੰ ਕੀਤੀ ਹੈ। ਜਿਹੜੇ ਸਾਡੇ ਕੋਲ ਡਾਕੂਮੈਂਟ ਨੇ, ਆਹ ਰਜਿਸਟਰੀ ਬੈ ਆ।
ਜਿਹੜੀ ਇਹ ਪੈਲੀ ਹੈ, ਇਹ ਸਾਰੀ ਮਾਲਕੀ ਰਜਿਸਟਰੀ ਤੁਹਾਡੇ ਨਾਮ ਤੇ ਹੈ?
ਹਾਂ, ਰਜਿਸਟਰੀ ਸਾਡੇ ਨਾਂ ਤੇ ਹੈ।
ਇੰਤਕਾਲ ਵੀ ਤੁਹਾਡੇ ਨਾਮ ਤੇ ਹੈ?
ਇੰਤਕਾਲ ਸਾਡੇ ਨਾਮ ਤੇ ਦਰਜ ਹੋਇਆ। ਮੈਂ ਜਮ੍ਹਾਂਬੰਦੀ ਦਿਖਾਉਣਾ ਤੁਹਾਨੂੰ, ਜਮ੍ਹਾਂਬੰਦੀ ਸਾਡਾ ਜ਼ਿਕਰ ਹੈ।
ਸੁਖਰਾਜ ਸਿੰਘ ਨੇ ਜਿਹੜੇ ਕਾਗਜ਼ ਪੇਸ਼ ਕੀਤੇ ਆ, ਉਹਦੇ ਵਿੱਚ ਉਹਨਾਂ ਵੀ ਕਿਹਾ ਕਿ ਮੇਰੇ ਕੋਲ ਵੀ ਬਿਆਨਾ ਹੈ ਤੇ ਉਸ ਬਿਆਨੇ ਦੇ ਆਧਾਰ, ਜਿਹੜਾ ਬਿਆਨਾ ਮੇਰਾ ਪਹਿਲਾਂ ਹੋਇਆ ਤੇ ਇਹਨਾਂ ਬਾਅਦ ਦੇ ਵਿੱਚ ਬਿਆਨਾ ਕਰਾਇਆ, ਇਹ ਕੀ ਮਸਲਾ ਹੈ?
ਸੁਖਰਾਜ ਸਿੰਘ ਦਾ ਬਿਆਨਾ ਜਿਹੜਾ ਹੋਇਆ 31/10/22 ਨੂੰ, ਸਾਡਾ ਜਿਹੜਾ ਬਿਆਨਾ ਹੋਇਆ 30/7/22 ਨੂੰ। 3 ਮਹੀਨੇ ਪਹਿਲਾਂ ਸਾਡਾ ਉੱਥੋਂ ਬਿਆਨਾ ਹੋਇਆ। ਸਾਡੇ ਬਿਆਨੇ ਤੇ ਬਕਾਇਦਾ ਫੋਟੋ ਲੱਗੀਆਂ। ਇੱਕ ਬੰਦਾ 18 ਲੱਖ ਰੁਪਈਆ ਜਿਹੜਾ ਉਹ ਕਹਿੰਦਾ ਮੈਂ ਉਤਰਾ ਹੀ ਦੇ ਦਿੱਤਾ ਉਹਨਾਂ ਨੂੰ ਬਿਨਾਂ ਵਜ੍ਹਾ, ਉਹਨਾਂ ਬਾਹਰ ਜਾਣਾ ਸੀ। ਫਿਰ ਗਵਾਹ ਕੋਈ ਪਿੰਡ ਦਾ ਨਹੀਂ ਪਾਇਆ। ਸਾਡੇ ਬਿਆਨੇ ਤੇ ਜਿਹੜਾ ਤੁਹਾਨੂੰ ਦਿਖਾਇਆ ਬਿਆਨਾ, ਦੋਵੇਂ ਗਵਾਹ ਪਿੰਡ ਦੇ ਨੇ। ਇੱਕ ਬੂਟਾ ਸਿੰਘ ਗਵਾਹ ਆ। ਫਿਰ ਪਰਿਵਾਰ ਦੀਆਂ ਫੋਟੋ ਲੱਥੀਆਂ ਉਹਨਾਂ ਮਾਂ ਪੁੱਤਾਂ ਦੋਵਾਂ ਦੀਆਂ ਨਾਲ ਗਵਾਹਾਂ ਦੇ।
ਤੇ ਇਹ ਕਬਜ਼ਾ ਕਿਹਦਾ ਪੈਲੀ ਦਾ ਜੀ?
ਕਬਜ਼ਾ ਸਾਡਾ ਪੈਲੀ ਦੇ ਜੀ। ਅਸੀਂ ਉਹਦੇ ਵਿੱਚ ਚਰੀ ਬੀਜੀ ਸੀਗੀ, ਇਹਨਾਂ ਨੇ ਚਰੀ ਵਾਹਤੀ ਆ। ਸਾਡੀ ਉਹ ਦਰਖਾਸਤ 353 DPO 8 ਤਰੀਕ ਨੂੰ ਅਸੀਂ ਦਿੱਤੀ ਸੀਗੀ SSP ਸਾਹਿਬ ਨੂੰ। ਇੱਕ ਦਰਖਾਸਤ ਸਾਡੀ ਜਿਹੜੀ ਆ ਉਹ DIG ਸਾਹਿਬ ਵੱਲੋਂ ਆਈ ਆ, ਉਹਦੀ ਇਨਕੁਆਇਰੀ ਜਿਹੜੀ SP headquarter ਸਾਹਿਬ ਕੋਲ ਚੱਲ ਰਹੀ ਹੈ।
ਇੱਕ ਹਾਈ ਕੋਰਟ ਦੇ ਉਹਨਾਂ ਦੇ ਕੋਲ ਕੁਝ ਆਰਡਰ ਨੇ ਕਿ ਉਹਦੇ ਵਿੱਚ ਸਾਫ਼ ਲਿਖਿਆ ਹੈ ਕਿ ਇਹ ਜਿਹੜੀ ਹੈ ਆ ਜ਼ਮੀਨ, ਇਹ ਤਿਉਂ ਦੀ ਤਿਉਂ ਹੀ ਰਹੇ, ਇਸ ਤੇ ਕੋਈ ਵੀ ਨਜਾਇਜ਼ ਹੋਰ ਕੋਈ ਕਬਜ਼ਾ ਨਾ ਕਰੇ।
ਨਹੀਂ,
ਪਰ ਸੁਖਰਾਜ ਸਿੰਘ ਨੇ ਕਿ ਕਬਜ਼ਾ ਸਾਡਾ ਹੈ ਤੇ ਜ਼ਬਰਦਸਤੀ ਕਰ ਰਹੇ।
ਪਹਿਲੀ ਗੱਲ ਤੇ ਬੇਨਤੀ ਹੈ ਕਿ ਉਹ ਹਾਈ ਕੋਰਟ ਦੇ ਆਰਡਰ ਨਹੀਂ ਗੇ, ਉਹ ਆਰਡਰ ਆ ਪੱਟੀ ਅਦਾਲਤ ਦੇ, ਪੱਟੀ ਅਦਾਲਤ ਦੇ ਲੋਅਰ ਕੋਰਟ ਦੇ ਆਰਡਰ ਨੇ ਉਹ। ਉੱਥੇ ਇਹਨਾਂ ਨੇ ਜਾ ਕੇ ਸੁਖਵਿੰਦਰ ਸਿੰਘ ਤੇ ਦਲਬੀਰ ਕੌਰ ਦੇ ਖਿਲਾਫ ਕੇਸ ਲਾਇਆ ਕਿ ਜਿਹੜਾ ਜ਼ਮੀਨ ਹੈ, ਮੇਰੇ ਨਾਲ ਇਹਨਾਂ ਬਿਆਨਾ ਗਲਤ ਕੀਤਾ, ਇਹਨਾਂ ਰਜਿਸਟਰੀ ਉਸ ਨੂੰ ਕਿਸੇ ਨੂੰ ਕਰਤੀ ਹੈ। ਫਿਰ ਮੈਂ ਇੱਕ ਤੁਹਾਨੂੰ ਹੋਰ ਥੋੜ੍ਹੀ ਜਿਹੀ ਦੱਸ ਦਿਆਂ। 3/12/24 ਨੂੰ ਇਹ ਬੰਦਾ ਤਹਿਸੀਲਦਾਰ ਦੇ ਦਰਖਾਸਤ ਦਿੰਦਾ, ਮੇਰੇ ਕੋਲ ਡਾਕੂਮੈਂਟ ਮੌਜੂਦ ਹੈ, ਇਹਦੀਆਂ ਫੋਟੋ ਲੱਗੀਆਂ, ਹਲਫੀਆ ਬਿਆਨ ਦੇਣ ਡਿਆ ਵੀ ਆਹ ਜਿਹੜੀ ਰਜਿਸਟਰੀ ਆ ਇੰਨੀ ਤਰੀਕ ਨੂੰ ਫਲਾਣੇ ਬੰਦਿਆਂ ਨਾਲ ਫਲਾਣੇ ਬੰਦਿਆਂ ਵੱਲੋਂ ਹੋ ਚੁੱਕੀ ਹੈ, ਇਹਦੀ ਮੈਨੂੰ ਨਕਲ ਦਿੱਤੀ ਜਾਵੇ। 4/12/24 ਨੂੰ ਜਾ ਕੇ ਅਦਾਲਤ ਨੂੰ ਕਹਿਣ ਡਿਆ ਰਜਿਸਟਰੀ ਰੋਕੀ ਜਾਵੇ। ਅਦਾਲਤ 'ਚ ਵੀ ਜਾ ਕੇ ਝੂਠ ਬੋਲਿਆ। ਜਮ੍ਹਾਂਬੰਦੀ ਪੁਰਾਣੀ ਲਾਤੀ, ਜਿਹੜੀ ਪਿਛਲੀ ਸੀ, ਹੁਣ ਵਾਲੀ ਜਮ੍ਹਾਂਬੰਦੀ ਅਦਾਲਤ ਦੇ ਵਿੱਚ ਨਹੀਂ ਲਾਈ ਇਹਨੇ। ਜਿਹੜਾ ਇਹ ਜਿਹਨੂੰ ਇਹ ਸਟੇ ਕਹਿੰਦਾ, ਦੇਖੋ ਤੁਸੀਂ ਵੀ ਇਹ ਪੜ੍ਹ ਲਿਓ, ਬੇਸ਼ੱਕ ਜਿਹੜੇ ਮਰਜ਼ੀ ਵਕੀਲ ਤੋਂ ਪੜ੍ਹਾ ਲਿਓ, ਹੁੰਦਾ ਸਟੇਟਸ ਕੋ, ਮੇਨਟੇਨ ਸਟੇਟਸ ਕੋ। ਅਦਾਲਤ ਨੇ ਸਪਸ਼ਟ ਤੌਰ ਤੇ ਲਿਖਿਆ ਲਾਈਨ ਮੋਟੀ ਕਰਕੇ। ਉਹਦੇ ਵਿੱਚ ਇਹ ਹੈ ਵੀ ਜੋ ਉੱਥੇ ਹੈਗਾ ਉਹਨੂੰ ਬਦਲਿਆ ਨਾ ਜਾਵੇ। ਇਸ ਸਟੇ ਤੋਂ ਇੱਕ ਮਹੀਨਾ ਪਹਿਲਾਂ ਸਾਡੀ ਰਜਿਸਟਰੀ ਹੋ ਚੁੱਕੀ ਹੈ, ਅਸੀਂ ਉੱਥੇ ਮਾਲਕ ਹਾਂ ਇੱਕ ਮਹੀਨਾ ਪਹਿਲਾਂ।
ਫਿਰ ਸਾਨੂੰ ਉਹਦੇ ਵਿੱਚ ਪਾਰਟੀ ਨੇ ਜਾਣਬੁੱਝ ਕੇ ਨਹੀਂ ਬਣਾਇਆ ਉਹਦੇ ਵਿੱਚ। ਜੇ ਤਾਂ ਇਹਦੇ ਕੋਲ ਜੇ ਸਹੀ ਇਹ ਸਟੇ ਇੱਕ ਅੱਖਰ ਇਸ ਸਟੇ ਦੇ ਵਿੱਚ ਇਹ ਲਿਖਿਆ ਦਿਖਾ ਦੇ ਕਿ ਇਹ 'ਚ ਲਿਖਿਆ ਵੀ ਸੁਖਰਾਜ ਸਿੰਘ ਜ਼ਮੀਨ ਦਾ ਮਾਲਕ, ਉਹ ਪੈਲੀ ਵਾਹਵੇ ਤੇ ਮੈਂ ਪੈਲੀ ਛੱਡ ਦੂੰ। ਪਰ ਇਹ ਸਿਰਫ ਦਬਾਅ ਨਾਲ ਜਿਹੜਾ ਉਹ ਬਲਾਕ ਪ੍ਰਧਾਨ ਇੱਕ ਨਾਲ ਖਲੋਤਾ ਜਿਹੜਾ ਵੀਡੀਓ ਬਣਾ ਰਿਹਾ, ਡਾਕਟਰ ਦਲਵਿੰਦਰ ਸਿੰਘ ਉਹਦਾ ਭਰਾ ਖਲੋਤਾ ਜਿਹੜਾ, ਇਹ ਸਾਰਾ ਕੁਝ ਉਹ ਰਲ ਮਿਲ ਕੇ ਤੇ ਇਹ ਕਰ ਰਹੇ ਨੇ ਇਹ ਜਿਹੜਾ ਜ਼ਮੀਨ ਹੜੱਪਣ ਲਈ। ਫਿਰ ਮੈਂ ਇੱਕ ਵੀਡੀਓ ਤੁਹਾਨੂੰ ਦੇਣਾ ਹੈ। ਇਹ 4 ਤਰੀਕ ਨੂੰ ਪਹਿਲੇ ਸਾਡੀ ਦਰਖਾਸਤ ਚੱਲਣ ਡਈ ਐਸਪੀ ਹੈੱਡਕੁਆਟਰ ਸਾਹਿਬ ਦੇ ਕੋਲ, ਉੱਥੇ ਬਿਆਨ ਵੀ ਦੇ ਕੇ ਆਏ ਆ। 4 ਤਰੀਕ ਨੂੰ ਇਹਨੇ ਬੰਦੇ ਲਏ ਨੇ ਨਾਲ ਰਫਲਾਂ ਲਈਆਂ, ਜੇ ਇੱਕ ਬਲਦੇਵ ਸਰਪੰਚ ਆ ਉੱਥੋਂ ਦਾ, ਇੱਕ ਸੁੱਖਾ ਫਰੰਦੀ ਆ, ਫੋਟੋ ਵੀ ਹੈਗੀਆਂ ਵਿੱਚ ਉਹਦੇ ਵੀਡੀਓ ਦੇ। ਉਹ 315 ਬੋਰ ਰਫਲਾਂ ਲੈ ਕੇ, ਦੋ ਗੱਡੀਆਂ, ਇੱਕ ਟਰੈਕਟਰ ਲੈ ਕੇ ਅਸੀਂ ਆਪਣੇ ਖੇਤ ਕੰਮ ਕਰਦੇ ਹਾਂ, ਸਾਡੇ ਕੋਲ ਦੀ ਜਾ ਕੇ ਉਹਨਾਂ ਨੂੰ ਜ਼ਮੀਨ ਵਾਹੀ ਆ ਉੱਥੇ ਜਾ ਕੇ। ਫਿਰ ਵਾਪਸ ਸਾਡੇ ਕੋਲ ਦੀ ਆ ਕੇ ਤੇ ਫਿਰ ਇਹ ਆਏ ਨੇ ਉਧਰ ਦੀ ਲੰਘ ਕੇ ਉਹ ਜ਼ਮੀਨ ਵਾਹ ਕੇ ਉੱਥੇ। ਫਿਰ ਅਸੀਂ ਜ਼ਮੀਨ ਜਿਹੜੀ ਆ ਸਾਡੀ ਜ਼ਮੀਨ ਹੈ, ਅਸੀਂ ਤਾਂ ਵਾਹੁਣੀ ਹੈ। ਫਿਰ ਅਸੀਂ ਜਾ ਕੇ ਆਪਣੀ ਜ਼ਮੀਨ ਵਾਹੀ ਹੈ। ਫਿਰ ਸਾਡੇ ਇਹਨਾਂ ਟਰੈਕਟਰ ਜਿਹੜੇ ਉਹ ਟਰੈਕਟਰ ਫੜਾ ਦਿੱਤੇ। ਪਰ ਟਰੈਕਟਰਾਂ ਦੇ ਜਦੋਂ ਜਦੋਂ ਅਸੀਂ ਹੈ ਸਹੀ ਆ, ਡਾਕੂਮੈਂਟ ਸਾਡੇ ਕੋਲ ਆ। ਮੈਂ ਤੁਹਾਨੂੰ ਬੇਨਤੀ ਕਰਦਾ ਇੱਕ ਵਾਰੀ ਉਹਦੇ ਕੋਲ ਜਾ ਕੇ ਉਹਨੂੰ ਇਹ ਪੁੱਛੋ ਵੀ ਇੱਕ ਡਾਕੂਮੈਂਟ ਉਹ ਦੇ ਦੇ ਜਿਹਦੇ ਉੱਤੇ ਲਿਖਿਆ ਹੋਵੇ ਵੀ ਕਬਜ਼ਾ ਮੇਰਾ। ਜ਼ਬਾਨੀ ਤਾਂ ਮੈਂ ਕਹਿ ਦੂੰਗਾ ਵੀ ਫਲਾਣੇ ਦਫ਼ਤਰ ਤੇ ਕਬਜ਼ਾ ਮੇਰਾ, ਥੋੜਾ ਬਣ ਜਾਊਗਾ।
ਹੁਣ ਇਸ ਸੰਬੰਧੀ ਪ੍ਰਸ਼ਾਸਨ ਤੋਂ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਅਸੀਂ ਪੁਲਿਸ ਪ੍ਰਸ਼ਾਸਨ ਤੋਂ ਅਸੀਂ ਬਾਰ-ਬਾਰ ਨਾ ਸਾਨੂੰ ਤੁਰਿਆਂ ਨੂੰ 20/6/12 ਦੇ ਅਸੀਂ ਦਰਖਾਸਤਾਂ ਦੇਣ ਡਏ ਆ ਵੀ ਇਸ ਚੀਜ਼ ਦੇ ਵਿੱਚ ਝਗੜਾ ਨਾ ਹੋਵੇ, ਸਾਡੀ ਜ਼ਮੀਨ ਹੈ, ਅਸੀਂ ਖਰੀਦੀ ਆ, ਇਹ ਸਾਨੂੰ ਜਿਹੜਾ ਸਾਨੂੰ ਇਹਦਾ ਹੱਕ ਮਿਲੇ। ਪਰ ਉਹ ਲਟਕਦੀ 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 ਗੱਲ ਅਜੇ ਤੱਕ ਤੁਰੀ ਆਉਂਦੀ ਆ। ਉਹਦੇ ਵਿੱਚ ਆਹ ਜਮ੍ਹਾਂਬੰਦੀ ਹੈ।
ਇੱਕ ਮਿੰਟ।
ਆਹ ਦੇਖੋ, ਬਰੂਏ ਇੰਤਕਾਲ 3329, ਦਲਬੀਰ ਕੌਰ ਪਤਨੀ ਕੁਲਵੰਤ ਸਿੰਘ ਪੁੱਤਰ ਬਚਨ ਸਿੰਘ ਬਹੱਕ, ਦਲਜੀਤ ਕੌਰ ਪਤਨੀ ਅਮਰਜੀਤ ਸਿੰਘ, ਜਸਵਿੰਦਰ ਕੌਰ ਪਤਨੀ ਨਿਰਮਲ ਸਿੰਘ। ਉਹ ਇਹ ਸਾਡੇ ਨਾਲ ਚੜ ਚੁੱਕਾ। ਆਹ ਅਗਲਾ ਦੇਖੋ ਤੁਸੀਂ, ਇੰਤਕਾਲ ਨੰਬਰ 2329, ਸੁਖਵਿੰਦਰ ਸਿੰਘ ਪੁੱਤਰ ਕੁਲਵੰਤ ਸਿੰਘ ਪੁੱਤਰ ਬਚਨ ਸਿੰਘ ਬਹੱਕ, ਦਲਜੀਤ ਕੌਰ ਪਤਨੀ ਅਮਰਜੀਤ ਸਿੰਘ ਪੁੱਤਰ ਸੁੱਚਾ ਸਿੰਘ, ਜਸਵਿੰਦਰ ਕੌਰ ਪਤਨੀ ਨਿਰਮਲ ਸਿੰਘ। ਇਹ ਸਾਡੇ ਨਾਲ ਚੜ ਚੁੱਕਾ। ਉਹਦੇ ਕੋਲ ਇੱਕ ਵੀ ਸਬੂਤ ਉਹ ਨਹੀਂ ਹੈਗਾ ਜਿਹੜਾ ਕੋਈ ਡਾਕੂਮੈਂਟਰੀ ਹੋਵੇ। ਜ਼ਬਾਨੀ ਜ਼ਮੀਨ, ਉਹ ਕਹਿੰਦਾ ਮੈਨੂੰ ਜ਼ਬਾਨੀ ਜ਼ਮੀਨ ਛੱਡ ਦਿਓ।
ਹੁਣ ਪ੍ਰਸ਼ਾਸਨ ਤੋਂ ਕੀ ਚਾਹੁੰਦੇ ਤੁਸੀਂ?
ਪ੍ਰਸ਼ਾਸਨ ਤੋਂ ਇਹ ਚਾਹੁੰਦਾ ਵੀ ਪ੍ਰਸ਼ਾਸਨ ਉਹਦੇ ਖਿਲਾਫ ਅਸੀਂ ਦਰਖਾਸਤਾਂ ਦਿੱਤੀਆਂ ਨੇ, ਸਾਡੇ ਕੋਲ ਵੀਡੀਓ ਹੈ, ਵੀਡੀਓ ਵੀ ਦਿੱਤੀ ਹੈ, ਡੀਐਸਪੀ ਸਾਹਿਬ ਨੂੰ ਪਾਈ ਹੈ, ਐਸਐਚਓ ਸਾਹਿਬ ਨੂੰ ਪਾਈ, ਜਿਹੜੇ ਬੰਦੇ ਰਫਲਾਂ ਲੈ ਕੇ ਆਏ ਨੇ।
ਹਾਂਜੀ।
ਉਹ ਕਹਿ ਰਹੇ ਨੇ ਵੀ ਅਸੀਂ ਕਬਜ਼ਾ ਲੈਣ ਵਾਸਤੇ ਆਏ ਹਾਂ, ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਸਾਨੂੰ ਇਨਸਾਫ ਦਵਾਇਆ ਜਾਵੇ।
ਹੈਲੋ।
ਹਾਂਜੀ ਸਰ, ਪੱਤਰਕਾਰ ਬੋਲਦਾ ਜੀ।
ਆ ਰਹੀ ਆਵਾਜ਼?
ਹਾਂਜੀ। ਅੱਛਾ ਸਰ, ਇਹ ਜਿਹੜਾ ਅਮਰਜੀਤ ਸਿੰਘ ਪਹੂ ਐਂਡ ਸਾਬਕਾ ਸਰਪੰਚ ਅਤੇ ਸੁਖਰਾਜ ਸਿੰਘ ਦੇ ਵਿੱਚ ਮਸਲਾ ਪੈਲੀ ਨੂੰ ਲੈ ਕੇ, ਉਸ ਸੰਬੰਧੀ ਕੀ ਕਾਰਵਾਈ ਸਰ ਪੁਲਿਸ ਵੱਲੋਂ ਕੀਤੀ ਗਈ ਦੋਵਾਂ
ਉਹ ਇਹਨਾਂ ਦੇ ਫੈਕਟ ਵੈਰੀਫਾਈ ਕਰ ਰਹੇ ਆ। ਇੱਕ ਕਹਿੰਦਾ ਮੇਰੇ ਨਾਂ ਤੇ ਰਜਿਸਟਰੀ ਆ, ਦੂਜਾ ਕਹਿੰਦਾ ਮੇਰੇ ਨਾਂ ਤੇ ਉਸੇ ਬੰਦੇ ਨੇ ਬਿਆਨਾ ਕੀਤਾ ਹੈ।
ਹਾਂਜੀ।
ਉਹਨੂੰ ਬੰਦੇ ਨੂੰ ਵੀ ਬੁਲਾਇਆ, ਇਸ ਬੰਦੇ ਨੇ ਬਿਆਨਾ ਕੀਤਾ ਹੈ।
ਠੀਕ ਹੈ ਜੀ।
ਤੇ ਮਤਲਬ ਵੈਰੀਫਾਈ ਕਰ ਰਹੇ ਆ ਅਜੇ ਤੱਕ ਪੁਲਿਸ?
ਹਾਂ, ਬਸ ਵੈਰੀਫਾਈ ਕਰ ਰਹੇ ਆ, ਪਰ ਜੋ ਫੈਕਟ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।